ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 157। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਦੀਆਂ ਦੋ ਮਹਾਨ ਤੁਕਾਂ, ਜਿਹਦੇ ਵਿੱਚ ਈਸ਼ਵਰ ਦਾ ਫਲਸਫਾ ਭਰਿਆ ਹੈ ਤੇ ਸਾਡੀ ਜ਼ਿੰਦਗੀ ਦਾ ਵੀ ਬੜੀ ਡੂੰਘੀ ਵਿਚਾਰ ਮੰਗਦਾ ਹੈ। ਕੋਸ਼ਿਸ਼ ਕਰਦੇ ਹਾਂ ਲਾਹਾ ਲੈਣ ਦੀ। ਆਸਾ ਮਹਿਲਾ ਚੌਥਾ। ਆਸਾ ਮਹਿਲਾ ਚੌਥਾ। ਤੂੰ ਕਰਤਾ ਸਚਿਆਰ ਮੈਡਾ ਸਾਈਂ, ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਉ, ਜੋ ਤੂੰ ਦੇ ਸੋਈ ਹਉ ਪਾਈ। ਰਹਾਉ। ਅਰਥਾਤ ਪਹਿਲੇ ਅਸੀਂ ਸ਼ਬਦੀ ਅਰਥ ਸਮਝਦੇ ਹਾਂ। ਤੂੰ ਕਰਤਾ ਸਚਿਆਰ ਮੈਡਾ ਸਾਈਂ, ਤੂੰ ਕਰਤਾ, ਹੇ ਈਸ਼ਵਰ, ਤੂੰ ਕਰਤਾ ਹੈ, ਤੂੰ ਕਰਤਾ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਪੂਰੇ universe the. You are the sole proprietor and creator of the universe. ਤੇਰੀ ਰਚੀ ਹੋਈ ਸ੍ਰਿਸ਼ਟੀ, ਸਾਰੀ ਤੇਰੀ ਰਚਨਾ, ਸਾਰੇ ਜੀਵ ਜੰਤੂ, ਖਾਸ ਕਰਕੇ ਅਸੀਂ ਮਨੁੱਖ ਤੇਰੀ ਰਚਨਾ ਹੈਗੇ ਹਾਂ। ਸਭ ਕੁਝ ਤੇਰੀ ਰਚਨਾ ਹੈ। ਸਾਰਾ ਸੰਸਾਰ ਜੋ ਤੂੰ ਪੰਜਾਂ ਤੱਤਾਂ ਤੋਂ ਬਣਾਇਆ ਹੈ, ਉਹ ਸਾਰਾ ਤੇਰੀ ਰਚਨਾ ਤੋਂ ਹੈ। ਪੰਜ ਤੱਤ: ਹਵਾ, ਪਾਣੀ, ਧਰਤੀ ਭਾਵ ਮਿੱਟੀ, ਗਰਮੀ ਭਾਵ ਸੂਰਜ ਭਾਵ ਆਕਾਸ਼। ਪੰਜਾਂ ਤੱਤਾਂ ਤੋਂ ਸਾਰੀ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ। ਤੂੰ ਮਾਲਕ ਹੈ, ਤੂੰ ਸਚਿਆਰ ਹੈ, ਤੇਰਾ ਆਧਾਰ ਸੱਚ ਹੈ, ਸਾਰਾ ਹੀ ਤੇਰਾ ਬੇਸ ਸੱਚ ਹੈ। ਸੱਚ ਦੇ ਉੱਤੇ ਹੀ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ ਤੇ ਸਭ ਦੇ ਵਿੱਚ ਸਮਾਇਆ ਹੋਇਆ ਹੈ। ਤੂੰ ਸਚਿਆਰ ਹੈ, ਸੱਚ ਹੈ। ਮੈਡਾ ਸਾਈਂ, ਮੇਰਾ ਮਾਲਕ ਹੈ, ਕਿਉਂਕਿ ਮੈਂ ਤੇਰੀ ਰਚਨਾ ਹਾਂ, ਤੂੰ ਮੇਰਾ ਮਾਲਕ ਹੈ। ਤੇਰਾ ਅੰਸ਼, ਤੇਰੀ ਜੋਤ ਮੇਰੇ ਅੰਦਰ ਕੰਮ ਕਰ ਰਹੀ ਹੈ, ਤਾਂ ਹੀ ਮੈਂ ਬੋਲ ਰਿਹਾ ਹਾਂ, ਤਾਂ ਹੀ ਤੇਰੀ ਵਿਚਾਰ ਕਰ ਰਿਹਾ ਹਾਂ। ਤੂੰ ਮੇਰਾ ਮਾਲਕ ਹੈ, ਤੂੰ ਮੇਰਾ ਮਾਲਕ ਹੈ। ਜੋ ਤੋ ਭਾਵੈ ਸੋਈ ਥੀਸੀ। ਜੋ ਤੈਨੂੰ ਭਾਉਂਦਾ ਹੈ, ਜੋ ਤੂੰ ਚਾਹੁੰਦਾ ਹੈ ਕਰਨਾ, ਕਰਨ ਕਰਾਵਨ ਆਪੇ ਆਪ, ਉਹੀ ਹੁੰਦਾ ਹੈ, ਉਹੀ ਹੋਵੇਗਾ। ਗੁਰੂ ਜੀ ਕਹਿੰਦੇ ਨੇ ਸੋਈ ਥੀਸੀ, ਜੋ ਤੁਧ ਤੋ ਭਾਵੈ ਸੋਈ ਥੀਸੀ। ਜੋ ਤੂੰ ਦੇ, ਜੋ ਤੂੰ ਦੇਂਗਾ, ਸੋਈ ਹਉ ਪਾਈ, ਉਹੀ ਮੈਂ ਵਸੂਲ ਕਰਾਂਗਾ, ਪਾਵਾਂਗਾ, ਪ੍ਰਾਪਤ ਕਰਾਂਗਾ ਤੇਰੇ ਤੋਂ। ਇਹ ਸਾਰਾ ਤੇਰੀ ਮਰਜ਼ੀ ਦੇ ਉੱਤੇ ਹੈ, ਤੇਰੀ ਇੱਛਾ ਦੇ ਉੱਤੇ ਹੈ, ਤੂੰ ਮੈਨੂੰ ਕੀ ਦੇਣਾ ਹੈ। ਗੁਰੂ ਜੀ ਬੜੀ ਨਿਮਰਤਾ ਦੇ ਨਾਲ ਸਾਰਾ ਕੁਛ ਗੁਰੂ ਰੱਬ ਜੀ ਬਾਰੇ ਕਹਿੰਦੇ ਹਨ ਕਿ ਤੂੰ ਕਰਤਾ ਹੈ, ਸਚਿਆਰ ਹੈ, ਮੇਰਾ ਮਾਲਕ ਹੈ, ਮੇਰਾ ਸਾਈਂ ਹੈ। ਜੋ ਤੈਨੂੰ ਭਾਉਂਦਾ ਹੈ ਉਹੀ ਹੁੰਦਾ ਹੈ, ਜੋ ਤੂੰ ਦਿੰਦਾ ਹੈ ਉਹੀ ਅਸੀਂ ਪਾਉਂਦੇ ਹਾਂ ਮਨੁੱਖ। ਆਓ, ਇਹ ਤਾਂ ਹੋਏ ਸ਼ਬਦੀ ਅਰਥ। ਆਪਾਂ ਹੁਣ ਇਸ ਦੀ ਵਿਆਖਿਆ ਥੋੜ੍ਹੀ ਜਿਹੀ ਕਰਦੇ ਹਾਂ, ਡੂੰਘਾਈ ਨਾਲ ਸੋਚਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਸਾਨੂੰ ਆਪਣੀ ਵੀ ਅਸਲੀਅਤ ਸਮਝ ਆ ਜਾਵੇ ਕਿ ਅਸੀਂ ਕੀ ਹਾਂ, ਕਿੱਥੇ ਖੜ੍ਹੇ ਹਾਂ ਅਤੇ ਕੀ ਕਰਨਾ ਹੈ। ਈਸ਼ਵਰ ਨੇ ਜਦੋਂ ਸਾਡੇ ਆਦਿ ਮਾਤਾ ਪਿਤਾ ਨੂੰ, ਪਹਿਲੇ ਮਨੁੱਖੀ ਜੋੜੇ ਨੂੰ ਕ੍ਰੀਏਟ ਕੀਤਾ, ਬਣਾਇਆ, ਤਾਂ ਉਸ ਵਿੱਚ ਆਪਣੀ ਜੋਤ ਪਾ ਦਿੱਤੀ ਸੀ, ਆਪਣੇ ਸੱਚ ਦੀ ਜੋਤ, ਆਪਣੀ ਜੋ ਆਪ ਹੈ ਈਸ਼ਵਰ, ਉਸ ਦਾ ਇੱਕ ਛੋਟਾ ਜਿਹਾ ਨਿਗੁਣਾ ਜਿਹਾ ਅੰਗ ਹਿੱਸਾ, ਪਰ ਸੇਮ ਉਹ ਉਸੇ ਤਰ੍ਹਾਂ ਦਾ ਸਾਡੇ ਅੰਦਰ ਵੀ ਪਾ ਦਿੱਤਾ, ਹਰ ਜੀਵ ਦੇ ਅੰਦਰ ਪਾ ਦਿੱਤਾ, ਹਰ ਵਸਤੂ ਦੇ ਅੰਦਰ ਪਾ ਦਿੱਤਾ, ਚਾਹੇ ਉਹ ਹਵਾ ਹੈ, ਚਾਹੇ ਪਾਣੀ ਹੈ, ਚਾਹੇ ਬਨਸਪਤੀ ਹੈ, ਚਾਹੇ ਧਰਤੀ ਹੈ, ਚਾਹੇ ਕੁਝ ਵੀ ਹੈ, ਉਹ ਸਭ ਉਸ ਦੇ ਵਿੱਚ ਈਸ਼ਵਰ ਸਮਾਇਆ ਹੋਇਆ। ਇਸ ਜੋਤ ਦੁਆਰਾ ਹੀ ਅਸੀਂ ਜੀਵਤ ਹਾਂ ਅਤੇ ਕਰਮ ਕਰਦੇ ਹਾਂ।
ਇੱਕ ਸਾਨੂੰ ਇਹ ਸ਼ਕਤੀ ਹੈ ਸਾਡੇ ਕੋਲ, ਸਾਨੂੰ ਪ੍ਰਦਾਨ ਕੀਤੀ ਹੈ ਪਰਮਾਤਮਾ ਨੇ। ਇਹ ਦੂਸਰੀ ਚੀਜ਼ ਉਸਦੇ ਆਪਣੇ ਜ਼ਿੰਦਗੀ ਨੂੰ ਸਾਡੀ ਨੂੰ ਚਲਾਉਣ ਵਾਸਤੇ ਇੱਕ ਉਹਨੇ ਪੰਜ ਸੁਭਾਅ, ਬੇਸਿਕ ਇਨਸਟਿੰਕਟ, ਉਹ ਪਾ ਦਿੱਤੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਉਸਨੇ ਪਾਏ ਸਾਡੇ ਅੰਦਰ ਕਿ ਜੋ ਮੈਂ ਕਰਨਾ ਚਾਹੁੰਦਾ ਹਾਂ ਉਹ ਤੇ ਮੈਂ ਕਰ ਦਿਆਂਗਾ। ਇੱਕ ਤੁਸੀਂ ਵੀ ਆਪਣੀ ਜ਼ਿੰਦਗੀ ਨੂੰ ਖੁਸ਼ਬੂਦਾਰ ਬਣਾਓ, ਉਸ ਨੂੰ ਮਨ ਮਰਜ਼ੀ ਨਾਲ ਚਲਾਓ, ਖੁਸ਼ੀਆਂ ਖੇੜਿਆਂ ਨਾਲ ਚਲਾਓ, ਜ਼ਿੰਦਗੀ ਦਾ ਆਨੰਦ ਲਓ, ਉਸ ਦੇ ਵਿੱਚੋਂ ਹੋਰ ਹੋਰ ਚੀਜ਼ਾਂ ਨੂੰ ਪ੍ਰਾਪਤ ਕਰੋ, ਲੱਭੋ, ਖੋਜਾਂ ਕਰੋ। ਇਹ ਤੁਹਾਡਾ ਜੀਵਨ ਬੜਾ ਰਸਮਈ ਅਤੇ ਸੁਆਦਲਾ ਬਣ ਜਾਵੇਗਾ। ਇਹ ਸਾਨੂੰ ਮਨੁੱਖਾਂ ਨੂੰ ਕਿਹਾ ਗਿਆ, ਸਾਡੇ ਮਾਤਾ ਪਿਤਾ ਨੂੰ ਕਿਹਾ ਗਿਆ ਕਿ ਤੁਸੀਂ ਮਤਲਬ ਤੁਹਾਡੀ ਔਲਾਦ, ਮਨੁੱਖੀ ਜਾਤੀ ਬਹੁਤ ਹੀ ਜ਼ਿੰਦਗੀ ਨੂੰ ਇੰਜੋਏ ਕਰ ਸਕਦੀ ਹੈ, ਕਰੇਗੀ, ਜੇ ਉਹ ਸੱਚ ਦੇ ਆਧਾਰ 'ਤੇ ਚੱਲੇਗੀ ਤਾਂ ਮੌਜ ਹੀ ਮੌਜ, ਸੁੱਖ ਹੀ ਸੁੱਖ ਹੋਣਗੇ। ਇਹ ਪੰਜ ਇਨਸਟਿੰਕਟ ਸੁਭਾਅ ਹਨ। ਕਾਮ, ਇਹ ਉਤਪਤੀ ਕਰਨ ਵਾਸਤੇ ਵੀ ਹੈ। ਕਾਮ ਤੋਂ ਉਤਪਤੀ ਹੁੰਦੀ ਹੈ, ਕਿਉਂਕਿ ਈਸ਼ਵਰ ਨੇ ਮਨੁੱਖ ਨੂੰ ਮੇਲ ਅਤੇ ਫੀਮੇਲ ਦੋ ਹਿੱਸਿਆਂ ਵਿੱਚ ਵੰਡਿਆ ਹੈ, ਇਸਤਰੀ ਪੁਰਸ਼ ਬਣਾਇਆ ਹੈ। ਇਹ ਦੋਨੋਂ ਮਿਲ ਕੇ ਇੱਕ ਹੁੰਦੇ ਹਨ, ਇੱਕ ਜੀਵਨ ਬਣਦਾ ਹੈ ਅਸਲੀ ਪੂਰਾ। ਜਿਹੜੀ ਸੁਭਾਅ, ਇਹਨਾਂ ਦਾ ਪੂਰਾ ਲਾਭ ਦੋਵੇਂ ਮਿਲ ਕੇ ਕਰਦੇ ਹਨ ਜਦੋਂ ਪੂਰਨ ਹੁੰਦੇ ਹਨ। ਏਕ ਜੋਤ ਦੋਇ ਮੂਰਤੀ, ਇਸ ਤਰ੍ਹਾਂ ਬਣਾ ਕੇ ਚੱਲਣਾ ਹੁੰਦਾ ਹੈ ਤਾਂ ਜ਼ਿੰਦਗੀ 'ਚ ਸੁੱਖ ਹੀ ਸੁੱਖ, ਆਨੰਦ ਹੀ ਆਨੰਦ ਹੈ, ਵਿਸਮਾਦ ਹੈ, ਬਲਕਿ ਵਿਸਮਾਦ ਹੈ, ਹੈਰਾਨ ਵੀ ਹੈ, ਹੈਰਾਨੀ ਵੀ ਹੈ। ਦੂਸਰਾ, ਇਸ ਤੋਂ ਸੈਲਫ ਰਿਲੈਕਸੇਸ਼ਨ ਮਿਲਦੀ ਹੈ, ਤਣਾਅ ਘਟਦਾ ਹੈ ਸਰੀਰ ਦਾ। ਤੀਸਰਾ, ਪਿਆਰ ਹੁੰਦਾ ਹੈ, ਜਿਸ ਦੇ ਨਾਲ ਅਸੀਂ ਤੰਦਰੁਸਤ ਰਹਿੰਦੇ ਹਾਂ। ਸਾਡਾ ਸਾਰੇ ਮਸਲਸ, ਨਰਵਸ ਰਿਲੈਕਸ ਹੁੰਦੇ ਹਨ ਅਤੇ ਉਸ ਪਿਆਰ ਤਾਂ ਪਰਮਾਤਮਾ ਦਾ ਅੰਗ ਹੈ, ਉਹਦਾ ਗੁਣ ਹੈ, ਮਹਾਨ ਗੁਣ ਹੈ। ਸੱਚ ਪਰਮਾਤਮਾ ਦਾ ਸਭ ਤੋਂ ਵੱਡਾ ਗੁਣ ਅੱਗੋਂ ਪਿਆਰ ਹੀ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਈਸ਼ਵਰ ਤੇ ਪਿਆਰ ਦਾ ਭੁੱਖਾ ਹੈ, ਉਸਨੂੰ ਤਾਂ ਪਿਆਰ ਚਾਹੀਦਾ ਹੈ, ਆਪਣੇ ਬੱਚੇ ਉਹਦੇ ਉਹਨੂੰ ਪਿਆਰ ਕਰਨ, ਇੱਜ਼ਤ ਦੇਣ, ਮਾਣ ਸਤਿਕਾਰ ਦੇਣ, ਉਸਦੇ ਹੁਕਮ ਅਨੁਸਾਰ ਚੱਲਣ, ਤਾਂ ਉਸਨੂੰ ਕਿੰਨੀ ਖੁਸ਼ੀ ਹੁੰਦੀ ਹੋਏਗੀ ਅਤੇ ਮੇਰੇ ਬੱਚੇ ਮੇਰੇ ਵਰਗੇ ਬਣ ਰਹੇ ਹਨ। ਕ੍ਰੋਧ, ਕ੍ਰੋਧ ਵਾਸਤੇ ਗੁਰੂ ਜੀ ਕਹਿੰਦੇ ਹਨ ਇਹ ਨਿਰਮਲ ਕ੍ਰੋਧ ਹੋਣਾ ਚਾਹੀਦਾ ਹੈ। ਕ੍ਰੋਧ, ਗੁਰੂ ਜੀ ਕਹਿੰਦੇ ਹਨ, ਇਹ ਨਿਰਮਲ ਹੋਣਾ ਚਾਹੀਦਾ ਹੈ, ਇਸ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਇਹ ਤਾਂ ਸਿਰਫ ਆਪਣੀ ਰਕਸ਼ਾ ਵਾਸਤੇ, ਆਪਣੇ ਹੱਕ ਸੱਚ ਦੇ ਲਈ ਇਹ ਵਰਤਿਆ ਜਾਣਾ ਚਾਹੀਦਾ ਹੈ। ਲੋਭ, ਲੋਭ ਆਪਣੇ ਜ਼ਿੰਦਗੀ ਦਾ ਗੁਜ਼ਰਾਨ ਕਰਨ ਲਈ, ਜ਼ਰੂਰਤਾਂ ਦੀ ਪੂਰਤੀ ਕਰਨ ਲਈ ਉੱਥੋਂ ਤੱਕ ਸੀਮਤ ਹੋਣਾ ਚਾਹੀਦਾ ਹੈ, ਨਾ ਕਿ ਕਿਸੇ ਦਾ ਹੱਕ ਖੋਹਣ ਦਾ। ਸੱਚੀ ਕਮਾਈ ਕਰੋ, ਭਾਵੇਂ ਅਰਬਾਂ ਪਤੀ ਬਣ ਜਾਓ, ਪਰ ਸੱਚ ਦੀ ਕਮਾਈ ਹੋਵੇ ਅਤੇ ਉਸ ਦੇ ਵਿੱਚੋਂ ਦਸਵੰਧ ਕੱਢਿਆ ਹੋਇਆ ਹੋਵੇ, ਦਸਵੰਧ ਦਿੱਤਾ ਗਿਆ ਹੋਵੇ ਦੂਸਰੇ ਜ਼ਰੂਰਤਮੰਦ ਲੋਕਾਂ ਦੇ ਵਾਸਤੇ। ਦਸਵੰਧ 10% ਤਾਂ ਕੋਈ ਦੁਨੀਆ ਵਿੱਚ ਇਹ ਫਾਰਮੂਲਾ ਲਾਗੂ ਹੋ ਜਾਵੇ ਤਾਂ ਸਭ ਸੁੱਖ ਹੀ ਸੁੱਖ, ਸੁੱਖ ਹੀ ਸੁੱਖ ਹਨ, ਕੋਈ ਸਮੱਸਿਆ ਹੀ ਨਹੀਂ ਹੈ, ਸਭ ਇੱਕ ਦੂਸਰੇ ਲਈ ਜੀਣਗੇ ਫਿਰ। ਤੀਸਰਾ ਮੋਹ, ਮੋਹ ਉੱਥੇ ਤੱਕ ਹੈ, ਫਰਜ਼ ਤੱਕ। ਜਿਵੇਂ ਅਸੀਂ ਬੱਚੇ ਪੈਦਾ ਕਰਦੇ ਹਾਂ ਤਾਂ ਇੱਕ ਮੋਹ ਨਾਲ, ਇੱਕ ਪਿਆਰ ਨਾਲ ਆਪਣੇ ਸਮਝ ਕੇ ਉਸ ਦੀ ਪਰਵਰਿਸ਼ ਕਰਦੇ ਹਾਂ, ਉਹਨਾਂ ਦੇ ਦੁੱਖ ਸੁੱਖ ਦਾ ਖਿਆਲ ਰੱਖਦੇ ਹਾਂ, ਛੋਟੇ ਤੋਂ ਛੋਟੇ ਸੁੱਖ ਦਾ ਖਿਆਲ ਰੱਖਦੇ ਹਾਂ। ਇਸ ਤਰ੍ਹਾਂ ਇੱਕ ਹੱਦ ਤੱਕ ਹੋਣਾ ਚਾਹੀਦਾ, ਇਹਦੇ ਪਿੱਛੇ ਖੁਦਗਰਜ਼ੀ ਨਹੀਂ ਹੋਣੀ ਚਾਹੀਦੀ, ਤਾਂ ਫਿਰ ਦੁਖਦਾਈ ਹੈ। ਅਹੰਕਾਰ, ਅਹੰਕਾਰ ਜੋ ਸਭ ਤੋਂ ਭੈੜੀ ਚੀਜ਼ ਹੈ। ਈਸ਼ਵਰ ਅਤੇ ਸਾਡੇ ਵਿਚਾਲੇ ਹੰਕਾਰ ਦੀ ਦੀਵਾਰ ਹੈ, ਇਹ ਨਹੀਂ ਹੋਣੀ ਚਾਹੀਦੀ। ਹੰਕਾਰ, ਹਉਮੈ, ਮੈਂ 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 ਹੀ ਹਾਂ, ਮੈਂ ਹੀ ਹਾਂ, ਮੇਰੇ ਤੋਂ ਕੋਈ ਸਿਆਣਾ ਨਹੀਂ ਹੈ, ਮੈਂ ਹੀ ਸਭ ਤੋਂ ਸਿਆਣਾ, ਦੂਜਿਆਂ ਨੂੰ ਤਾਂ ਅਕਲ ਹੀ ਕੋਈ ਨਹੀਂ ਹੈਗੀ, ਸਭ ਮੂਰਖ ਨੇ, ਮੇਰੇ ਤੋਂ ਚੰਗਾ ਕੌਣ ਚੰਗਾ ਸੋਚ ਸਕਦਾ ਹੈਗਾ, ਅਤੇ ਮੈਂ ਹੀ ਸਭ ਤੋਂ ਚੰਗੇ ਕੰਮ ਕਰਦਾ। ਮੈਂ ਮੈਂ ਦੇ ਵਿੱਚ ਹੀ ਆਪਣੇ ਆਪ ਨੂੰ ਅਸੀਂ ਗਰਕ ਕਰ ਲੈਂਦੇ ਹਾਂ, ਖਤਮ ਖਤਮ। ਪਰ ਜੇ ਮੈਂ ਪਵਿੱਤਰ ਹੋ ਜਾਵੇ, ਹੰਕਾਰ ਪਵਿੱਤਰ ਹੋ ਜਾਵੇ, ਤਾਂ ਫਿਰ ਅਸੀਂ ਇੱਕ ਜਿਹੜਾ ਵੀ ਕੋਈ ਚੰਗਾ ਕੰਮ ਕਰਨਾ ਹੋਵੇ ਤਾਂ ਉਸ ਦੇ ਵਿੱਚ ਲਗਨ ਪੈਦਾ ਕਰਕੇ ਪੂਰੀ ਰੀਗਰਤਾ ਦੇ ਨਾਲ ਅਸੀਂ ਉਸ ਨੂੰ ਪ੍ਰਾਪਤੀ ਕਰ ਸਕਦੇ ਹਾਂ। ਉਹ ਇੱਕ ਮੋਟੀਵੇਸ਼ਨ ਦਾ ਢੰਗ ਬਣ ਸਕਦਾ ਹੈ।
ਇਸ ਤਰ੍ਹਾਂ ਸਾਡਾ ਜੀਵਨ ਸੁਖੀ ਤੇ ਵਧੀਆ ਚੱਲੇਗਾ। ਹੇ ਮਨੁੱਖ, ਜੇ ਤੂੰ ਇਸ ਦੇ ਵਿੱਚ ਇਸ ਦੇ ਸੱਚ ਦੇ ਆਧਾਰ 'ਤੇ ਇਹ ਪੰਜੇ ਗੁਣ ਵਰਤੇਗਾ ਤੇ ਇਹਨਾਂ ਨੂੰ ਔਗਣ ਨਹੀਂ ਬਣਾਏਗਾ, ਲੋੜ ਤੋਂ ਵੱਧ ਤੇ ਇੱਕ ਦੂਸਰੇ ਦੇ ਇਹ ਲੋਭ ਜਾਂ ਮੋਹ ਜਾਂ ਅਹੰਕਾਰ ਦੇ ਕਰ ਇਹਨਾਂ ਦੀ ਵਰਤੋਂ ਨਹੀਂ ਕਰੇਗਾ ਤਾਂ ਸਭ ਠੀਕ ਰਹੇਗਾ, ਜੇ ਕਰੇਗਾ ਤਾਂ ਦੁੱਖ ਪਾਵੇਂਗਾ। ਇਹ ਨਾਲ ਰੱਖ ਦਿੱਤੀ ਸ਼ਰਤ ਈਸ਼ਵਰ ਨੇ। ਇਸੇ ਲਈ ਅਸੀਂ ਜਦੋਂ ਲੋਭ ਕਰਦੇ ਹਾਂ, ਦੂਸਰੇ ਦਾ ਹੱਕ ਖਾਂਦੇ ਹਾਂ, ਤੇ ਅਸੀਂ ਗੰਦਾ ਬੀਜ ਬੀਜ ਰਹੇ ਹੁੰਦੇ ਹਾਂ, ਦੁੱਖਾਂ ਦਾ ਬੀਜ, ਬਿਮਾਰੀਆਂ ਦਾ ਬੀਜ। ਇਸ ਤੇ ਜ਼ਰੂਰੀ ਇਸ ਤੋਂ ਲੋੜ ਤੋਂ ਵੱਧ ਅਸੀਂ ਕੁਛ ਕਰਦੇ ਹਾਂ ਅਸੀਂ, ਤਾਂ ਉਹ ਪਾਪ ਬਣ ਜਾਂਦਾ ਹੈ ਅਤੇ ਉਹਦਾ ਫਲ ਦੁੱਖ ਹੀ ਹੁੰਦਾ ਹੈ। ਬਿਮਾਰੀਆਂ ਦੇ ਰੂਪ ਵਿੱਚ ਤਨ ਦੀਆਂ, ਮਨ ਦੀਆਂ ਬਿਮਾਰੀਆਂ, ਪੈਸੇ ਦਾ ਖੁੱਸ ਜਾਣਾ, ਹੋਰ ਖਤਮ ਹੋ ਜਾਣਾ, ਰੈਪੂਟੇਸ਼ਨ ਖਰਾਬ ਹੋ ਜਾਣਾ, ਦੁੱਖਾਂ ਦਾ ਘਰ ਬਣਦਾ ਹੈ ਜੇ ਅਸੀਂ ਕਰਦੇ ਹਾਂ। ਜੇ ਅਸੀਂ ਇੱਕ ਸੀਮਾ ਤੱਕ ਸੱਚ ਦਾ ਆਧਾਰ ਬਣਾ ਕੇ ਸਭ ਕੁਝ ਕਰੀ ਜਾਂਦੇ ਹਾਂ ਤਾਂ ਸੁੱਖ ਹੀ ਸੁੱਖ ਹਨ। ਜਿਵੇਂ ਅਸੀਂ ਦੇਖਦੇ ਹਾਂ ਜ਼ਿੰਦਗੀ ਦੇ ਵਿੱਚ, ਇਹ ਈਸ਼ਵਰ ਨੇ ਸਾਡੇ ਆਦਿ ਮਾਤਾ ਪਿਤਾ ਨੂੰ ਸਮਝਾ ਦਿੱਤਾ ਸੀ ਕਿ ਆਪਣੀ ਔਲਾਦ ਤੁਹਾਡੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਅਸੀਂ ਚਲਦੇ ਚਲਦੇ ਅੱਜ ਇੱਥੇ ਹਾਂ। ਹੁਣ ਅੱਜ ਤੀਖਣ ਬੁੱਧੀ ਹੋ ਗਈ ਹੈ, ਲੋਕਾਂ ਕੋਲ ਬਹੁਤ ਸੋਚਣ ਸ਼ਕਤੀਆਂ ਹਨ, ਵਿਚਾਰ ਕਰ ਸਕਦੇ ਹਾਂ। ਗਿਆਨ ਦਾ ਕੋਈ ਅੰਤ ਵੀ ਨਹੀਂ ਹੈ ਅਤੇ ਗਿਆਨ ਵਿਨਾਸ਼ਕਾਰੀ ਵੀ ਹੁੰਦਾ ਹੈ। ਜਿਸ ਪਾਸੇ ਲਾ ਲਓ ਉਸ ਤਰ੍ਹਾਂ ਦਾ ਬਣ ਜਾਂਦਾ ਹੈ। ਜੇ ਭਲੇ ਲਈ ਸੋਚੋ ਦੁਨੀਆ ਦੇ, ਤਾਂ ਅਸੀਂ ਦੁਨੀਆ ਦੇ ਵਿੱਚ ਆਪ ਵੀ ਅਸੀਂ ਹੁੰਦੇ ਹਾਂ ਅਤੇ ਸਾਡਾ ਵੀ ਭਲਾ ਹੋ ਜਾਂਦਾ ਹੈ। ਜੇ ਅਸੀਂ ਦੂਸਰੇ ਦਾ ਹੱਕ ਖੋਹ ਕੇ ਮਾਰਨ ਵਾਸਤੇ ਉਸਦਾ ਮੰਦੀ ਭਾਵਨਾ ਦੇ ਨਾਲ ਕਰਮ ਕਰਦੇ ਹਾਂ ਤਾਂ ਉਹ ਸਭ ਦੁੱਖ ਹੀ ਦੁੱਖ ਪੈਦਾ ਕਰਦਾ ਹੈ। ਕਰਮ ਸਭ ਚੰਗੇ ਹੁੰਦੇ ਹਨ। ਇਹ ਈਸ਼ਵਰ ਨੇ ਕਰਮ ਦਾ ਥਿਊਰੀ ਬਣਾ ਦਿੱਤੀ ਅਤੇ ਇਸ ਤਰ੍ਹਾਂ ਸਾਡਾ ਜੀਵਨ ਚੱਲਦਾ ਹੈ। ਕਹਿੰਦੇ ਨਾ, ਜੋ ਤੁਧ ਭਾਵੇ ਸੋਈ ਥੀਸੀ, ਜੋ ਤੂੰ ਦੇ ਸੋਈ ਹਉਮੈ ਪਾਈ। ਦੇਣ ਵਾਲਾ ਤੂੰ ਹੈ, ਕਿਉਂਕਿ ਮੇਰੇ ਅੰਦਰ ਜਿਹੜੇ ਕਰਮ ਕਰਕੇ ਮੈਂ ਸੰਸਕਾਰ ਦੇ ਥਰੂ ਜੋ ਬਣਾਏ ਹਨ, ਉਹਨਾਂ ਨਾਲ ਕਰਮ ਕਰਦਾ ਹਾਂ, ਉਸ ਦਾ ਮੇਰੇ ਕੋਲ ਕੋਈ ਰਿਕਾਰਡ ਨਹੀਂ ਹੁੰਦਾ ਕਿ ਮੈਂ ਕੀ ਕੀਤਾ ਕੀ ਨਹੀਂ। ਮੈਂ ਮੋਟਾ ਮੋਟਾ ਤਾਂ ਸੋਚ ਸਕਦਾ ਹਾਂ ਕਦੀ ਕਦੀ ਯਾਦ ਕਰਕੇ ਆਪਣੀ ਕਿ ਮੈਂ ਇਹ ਕਰਮ ਕੀਤਾ, ਮੈਂ ਇਹ ਮਾੜਾ ਕੀਤਾ ਸੀ, ਉਹਦਾ ਮੈਨੂੰ ਫਲ ਮਿਲ ਰਿਹਾ ਹੈ ਅਤੇ ਮੈਨੂੰ ਅੱਗੇ ਤੋਂ ਠੀਕ ਕਰਨਾ ਚਾਹੀਦਾ, ਨਹੀਂ ਹੋਣਾ ਚਾਹੀਦਾ ਗਲਤ ਕੰਮ। ਸੋਚ ਵਿਚਾਰ ਹੋ ਸਕਦੀ ਹੈ, ਹੁੰਦੀ ਹੈ, ਪਰ ਜਦੋਂ ਅਸੀਂ ਭੁੱਲ ਜਾਂਦੇ ਹਾਂ, ਲਾਲਚ 'ਚ ਜਾਂਦੇ ਹਾਂ, ਤਾਂ ਸਭ ਕੰਮ ਗਲਤ ਹੁੰਦੇ ਹਨ।
ਅਹੰਕਾਰ ਨਹੀਂ, excess of everything is bad. ਸੱਚੇ ਵਾਹਿਗੁਰੂ ਦੇ ਸੱਚਾ ਰਾਹ ਹੀ ਸਾਨੂੰ ਅਪਣਾਉਣਾ ਚਾਹੀਦਾ ਹੈ, ਤਾਂ ਸੁੱਖ ਹਨ। ਸੁੱਖਾਂ ਦਾ ਆਧਾਰ ਸੱਚ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਵਿਚਾਰ ਵੀਰੋ ਤੇ ਭੈਣੋ, ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੇ ਅੱਗੋਂ ਹੋਰ ਆਪਣੇ ਮਿੱਤਰਾਂ ਨੂੰ ਵੀ ਨਾਲ ਜੋੜੋ ਜੀ। ਧੰਨਵਾਦ।